ਲੜਨੀ ਆ। ਉਦੋਂ ਤਾਂ 6363 ਵੋਟਾਂ ਪੈ ਗਈਆਂ ਸੀ ਸਿਮਰਨਜੀਤ ਮਾਨ ਵੱਲੋਂ ਜਦੋਂ ਇਲੈਕਸ਼ਨ ਲੜਿਆ। ਐਤਕੀ 2027 ਦੀ ਤਿਆਰੀ ਵੀ ਕਰਨੀ ਆ।
ਅੱਛਾ, ਮਹਿਰੋਂ ਇਲੈਕਸ਼ਨ ਲਈ ਕਰ ਰਿਹਾ ਸਾਰਾ?
ਇਲੈਕਸ਼ਨ ਲਈ ਕਰ ਰਿਹਾ ਸਾਰਾ ਕੁਝ। ਜੋ ਕੰਚਨ ਕੁਮਾਰੀ ਦੇ ਨਾਲ ਪਹਿਲਾਂ ਇਹਨਾਂ ਦੀ ਸਾਂਠ ਗੰਢ ਸੀ, ਸਾਰਿਆਂ ਨੂੰ ਪਤਾ। ਉਹਦੇ ਨਾਲ ਇਹ ਬਾਹਰ ਗਿਆ, ਮਲੇਸ਼ੀਆ ਗਿਆ। ਜੇ ਉਹਨੂੰ ਪਰਵਾਹ ਹੀ ਨਹੀਂ ਹੈਗੀ ਜ਼ਿੰਦਗੀ ਦੀ, ਫਿਰ ਭੱਜਾ ਕਿਉਂ? ਫਿਰ ਖੜ ਜਾਂਦਾ ਉੱਥੇ, ਖੜ ਕੇ ਕਹਿੰਦਾ ਮੈਂ ਵੀ, ਉਹਨੇ ਤੇ ਆਪਣੇ ਨਾਲ ਦੇ ਰਗੜਾ ਤੇ ਵਿਚਾਰੇ ਉਹ।
ਬਾਬਾ ਜੀ, ਜੇਲ੍ਹ ਦੇ ਵਿੱਚ ਦਿਨ ਕੱਟਣਾ ਔਖਾ ਹੋ ਜਾਂਦਾ ਹੈ, ਕਤਲ ਦੇ ਤਾਂ ਸਾਲਾਂ ਬੱਧੀ ਅੰਦਰ ਰਹਿਣਾ ਪਊ ਹੁਣ ਮਹਿਰੋਂ।
ਪਹਿਲ ਮੇਰੀ ਗੱਲ ਸੁਣੋ, ਜੇ ਉਹਨੇ ਅੰਦਰ ਹੀ ਕੱਟਣਾ ਹੁੰਦਾ ਨਾ, ਜੇ ਇਹਨੂੰ ਜੇਲ੍ਹ ਦਾ ਡਰ ਹੁੰਦਾ, ਫਿਰ ਉਹ ਕਤਲ ਨਾ ਕਰਦਾ। ਉਹਨੇ ਤੇ ਆਪਣਾ ਆਪ ਬਚਾਉਣ ਨੂੰ ਕਤਲ ਕੀਤਾ ਵੀ ਕੁਛ ਨਾ ਕੁਛ ਸੀ ਉਹਦਾ ਕੰਚਨ ਕੁਮਾਰੀ ਦੇ ਕੋਲ, ਤਾਂ ਬਚਾਉਣ ਲਈ ਉਹਦਾ ਕਤਲ ਕੀਤਾ, ਕਤਲ ਕਰਕੇ ਭੱਜ ਗਿਆ। ਹੁਣ ਉਹਦੇ ਜਿਹੜੇ ਘੁੰਮਣ ਬ੍ਰਦਰ ਸਾਹਿਬ ਕਹਿ ਰਹੇ ਆ ਵੀ ਸਰੈਂਡਰ ਕਰਨਾ, ਇਹ ਕਰਨਾ, ਉਹ ਕਰਨਾ। ਜਿਹੜੇ ਬੰਦੇ ਨੇ ਸਰੈਂਡਰ ਕਰਨਾ ਹੋਵੇ, ਉਹ ਭੱਜਦਾ ਭਲਾ? ਤੁਸੀਂ ਦੱਸੋ, ਕਿਉਂ ਭੱਜੂਗਾ? ਉਹਨੂੰ ਪਤਾ ਪੁਲਿਸ ਮੇਰੇ ਤੇ ਖਿਝੂਗੀ, ਲੋਕੀ ਮੇਰੇ ਉਲਟ ਹੋਣਗੇ, ਠੀਕ ਹੈ ਨਾ? ਉਹ ਤੇ ਗਾਂਹ ਦੀ ਗਾਂਹ ਜਾਣ ਨੂੰ ਤਿਆਰ ਆ ਤੇ ਉਹ ਕਹੀ ਜਾਂਦੇ ਉਹਨਾਂ ਨੇ ਸਰੈਂਡਰ ਕਰਨਾ।
ਗਾਂਹ ਦੀ ਕਿੱਥੇ ਜਾ ਰਿਹਾ, ਪਤਾ ਕੁਛ?
ਹੋਰ ਕੰਟਰੀ ਨਿਕਲੂਗਾ ਹੀ ਜਦੋਂ, ਹੁਣ ਜ਼ਾਹਰ ਜਿਹੀ ਗੱਲ ਆ, ਜਦੋਂ ਦੌੜ ਲੱਗੀ ਚੂਹੇ ਬਿੱਲੇ ਵਾਲੀ, ਪੁਲਿਸ ਪਿੱਛੇ ਆ ਤੇ ਹੁਣ ਮੈਂ ਹੀ ਭੱਜਾ ਹੋਵਾਂ ਤੇ ਮੈਂ ਇੱਥੇ ਖਲੋਤਾ ਤੇ ਮੈਂ ਘੰਟੇ ਬਾਅਦ ਕਿਤੇ ਹੋਰ ਜਾਣਾ ਹੀ ਆ ਨਾ। ਗਾਂਹ ਦੀ ਗਾਂਹ ਜਾਊਗਾ ਕਿਸੇ ਪਾਸੇ ਨੂੰ, ਜਿੱਥੇ ਉਹਦੇ ਆਕਾ ਗਏ, ਉਹ ਜਿੱਥੇ ਉਹ ਸਰਜਰੀਆਂ ਕਰਾ ਕੇ ਰਹੇ, ਉਧਰ ਨੂੰ ਜਾਊਗਾ ਹੀ।
ਕਿਹੜਾ ਆਕਾ ਹੈ?
ਆਕਾ ਉਹ ਜਿਹੜਾ ਵਾਰਸ ਪੰਜਾਬ ਵਾਲਾ, ਇਹ ਆਕਾ ਹੀ ਆ ਇਹਦਾ।
ਅੱਛਾ।
ਹਾਂ, ਸਾਰਿਆਂ ਨੂੰ ਪਤਾ ਹੀ ਆ ਉਹ।
ਦੋਨੋਂ ਦੂਜੇ ਦੀ ਵੀ
ਹਾਂ, ਦੂਜੇ ਦੀ ਉਹ ਆਕਾ ਜਿੱਥੋਂ ਉਹ ਸਰਜਰੀਆਂ ਕਰਾਉਂਦੇ ਆ, ਉਹਨੂੰ ਨਿਕਲ ਜੂ, ਕੀ ਪਤਾ ਕਿੱਧਰ ਨੂੰ ਨਿਕਲਣਾ ਉਹਨੇ।
ਉਹ ਤਾਂ ਕਹਿੰਦੇ ਮੈਂ ਆਪਣੀ ਜ਼ਿੰਦਗੀ ਦੀ ਬਿਨਾਂ ਪਰਵਾਹ ਕਰੇ ਪੰਜਾਬ ਦੇ ਵਿੱਚ ਗੰਦ ਨਹੀਂ ਪੈਣ ਦੇਣਾ।
ਨਹੀਂ, ਪਰਵਾਹ ਕਰਨ ਤੋਂ ਫਿਰ ਭੱਜਾ ਕਿਉਂ? ਜੇ ਉਹਨੂੰ ਪਰਵਾਹ ਹੀ ਨਹੀਂ ਹੈਗੀ ਜ਼ਿੰਦਗੀ ਦੀ, ਫਿਰ ਭੱਜਾ ਕਿਉਂ? ਫਿਰ ਖੜ ਜਾਂਦਾ ਉੱਥੇ, ਖੜ ਕੇ ਕਹਿੰਦਾ ਮੈਂ ਵੀ, ਉਹਨੇ ਤੇ ਆਪਣੇ ਨਾਲ ਦੇ ਰਗੜਾ ਤੇ ਵਿਚਾਰੇ ਉਹ। ਆਹ ਜਿਹੜਾ ਰਣਜੀਤ ਸਿੰਘ ਸੋਹਲ ਪੁਲਿਸ ਨੇ ਨਾਮਜ਼ਦ ਕੀਤਾ, ਉਹਦੀ ਥੋੜਾ ਦਿਨ ਪਹਿਲਾਂ ਬੇਲ ਹੋਈ ਆ। ਉਹ ਤੇ ਯੂਏਪੀਏ ਲੱਗਾ ਸੀ, ਯੂਆਪਾ ਲੱਗਾ ਸੀ, ਆਮ ਖਬਰਾਂ 'ਚ ਪੜ੍ਹਦੇ ਰਹੇ ਆ। ਉਹ ਨਜਾਇਜ਼ ਵਿਚਾਰਾ ਫਿਰ ਟੰਗ ਹੋ ਗਿਆ, ਠੀਕ ਹੈ ਨਾ ਜੀ? ਉਹ ਚਾਰ ਜਣੇ ਆਪਸ ਆ ਗਏ, ਆਪ ਬਾਹਰ ਨਿਕਲ ਗਿਆ। ਹੁਣ ਉਹਨਾਂ ਦੇ ਨਾਂ ਤੇ ਪੈਸੇ ਨਹੀਂ ਇਕੱਠੇ ਕਰੂਗਾ ਕਿ ਮੈਂ ਆਪਦੇ ਬੰਦੇ ਛਡਾਉਣੇ ਆ, ਠੀਕ ਹੈ ਨਾ? ਕੁਛ ਇਦਾਂ ਦੇ ਜਿਹੜੀ ਫੁਕਰੀ ਮੰਡੀਰ ਜਿਹੜੀ ਉਹਨਾਂ ਦੇ ਪਿੱਛੇ ਲੱਗੀ, ਉਹ ਨਹੀਂ ਉਹਨਾਂ ਨੂੰ ਦੇਣਗੇ ਤੇ ਫਿਰ ਫੰਡ ਕਰਕੇ ਮੁੜ ਕੇ ਵਰਤਣਾ ਕਿੱਥੇ ਆ? ਫੋਰਚੂਨਰ ਘੁੰਮਦੀ, ਐਵੇਂ ਨਹੀਂ ਘੁੰਮਦੀ, ਠੀਕ ਹੈ ਨਾ ਜੀ? ਆਪਾਂ ਕੋਈ ਕੰਮ ਕਾਰ ਕਰਦੇ ਹੀ ਆ, ਬੜੀ ਮੁਸ਼ਕਲ ਨਾਲ ਅੱਜ ਕੱਲ੍ਹ ਦੀ ਜਿੰਨੀ ਮਹਿੰਗਾਈ ਆ, ਸਮਾਂ ਰੋਟੀ ਪਾਣੀ ਚੱਲਣ ਡਿਆ, ਸਾਰਿਆਂ ਨੂੰ ਪਤਾ। ਤੇ ਉਹ 24 ਘੰਟੇ ਗੱਡੀਆਂ 'ਚ, ਏਸੀਆਂ 'ਚ ਘੁੰਮਦਾ, ਕੀ ਕਾਰਨ ਫਿਰ ਉਹਦਾ? ਕੋਈ ਡੇਰਾ ਚੱਲਦਾ, ਉਹਦੀ ਮਿੱਲ ਲੱਗੀ ਉਹ, ਕੀ ਲੱਗਾ? ਸੁਣਨ 'ਚ ਤਾਂ ਇਹ ਵੀ ਆਇਆ ਵੀ ਹਿੱਸਾ ਪੱਤੀ ਕਈਆਂ ਕਈਆਂ ਕੋਲੋਂ ਪਹਿਲਾਂ ਪੈਸੇ ਲਏ ਗਏ ਆ। ਬੁੱਤ ਵਾਲੀ ਗੱਲ ਹੋਣ ਡਈ ਸੀ, ਜਦੋਂ ਬੁੱਤ ਤੋੜੇ, ਕਹਿੰਦੇ 17-18 ਲੱਖ ਰੁਪਈਆ ਉੱਥੋਂ ਵੀ ਇਕੱਠਾ ਕੀਤਾ। ਹਾਂ, ਪੁੱਛ ਲਿਓ ਕਦੇ ਉਹ ਅੰਮ੍ਰਿਤਸਰ ਦੇ ਲੋਕਾਂ ਨੂੰ ਜਾ ਕੇ, ਉਹ ਮੁੰਡੇ ਜਿਹੜੇ ਨਾਲ ਦੇ ਆ, ਗੀਤਕਾਰ ਹੈਪੀ ਤਾਰਾ ਆ, ਠੀਕ ਆ ਨਾ ਜੀ, ਤੁਹਾਨੂੰ ਨੰਬਰ ਦੇ ਦਿਆਂਗੇ, ਉਹਦੇ ਕੋਲੋਂ ਹਿਸਟਰੀ ਲੈ ਲਿਓ ਸਾਰੀ ਜਾ ਕੇ ਮਹਿਰੋਂ ਦੀ।
ਬੜੇ ਸਵਾਲ ਖੜੇ ਕਰਦੇ ਨੇ।
ਮੈਂ ਕਿਹਾ ਜੀ, ਸੱਚ, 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 ਸੱਚ ਬੋਲਾਂਗੇ, ਵੱਢੇ ਜਾਵਾਂਗੇ, ਕੱਟੇ ਜਾਵਾਂਗੇ। ਬਹੁਤ ਜਣਿਆਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ, ਅੰਮ੍ਰਿਤਪਾਲ ਦੇ ਚੇਲਿਆਂ ਨੇ, ਜਿਹੜਾ ਵਾਰਸ ਪੰਜਾਬ ਵਾਲਿਆਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ ਜੀ, ਹੁਣ ਐਮਪੀ ਬਣ ਗਿਆ, ਹੁਣ ਤੁਸੀਂ ਡਰੋਗੇ। ਮੈਂ ਕਿਹਾ ਤੁਸੀਂ ਮੁੱਖ ਮੰਤਰੀ ਬਣਾ ਦਿਓ, ਤਾਂ ਵੀ ਨਹੀਂ ਡਰਦੇ।
ਠੀਕ ਹੈ ਨਾ ਜੀ? ਦੇਖੋ, ਗੱਲ ਇਹ ਆ ਵੀ ਜੇ ਹਰੀ ਨਾਂ ਦਾ ਕੰਡਕਟ, ਹਰੀ ਨਾਂ ਦਾ ਕਤਲ ਹੋਇਆ, ਉਹਦਾ ਤਾਰ ਕਿੱਥੇ ਜੁੜੀ? ਮਤਲਬ ਡਰ ਸੀ ਨਾ ਉਹਨੂੰ ਕੋਈ ਵੀ ਮੇਰਾ ਉਹ ਕਰ ਸਕਦੇ ਹੋ। ਫਿਰ ਚੈਟ ਟੈਂਡਰ ਵਾਲੀ ਆ ਗਈ ਨਾ ਬਾਹਰ, ਹੋ ਗਿਆ ਨਾ ਸਾਰਾ ਕੁਝ। ਇਹਨੂੰ ਵੀ ਡਰ ਸੀ ਫਿਰ ਵੀ ਮੈਂ ਕੱਲ ਨੂੰ ਇਲੈਕਸ਼ਨ ਲੜਨੀ ਆ, ਮੈਂ ਇਹ ਕਰਨਾ, ਮੈਂ ਉਹ ਕਰਨਾ, ਠੀਕ ਹੈ ਨਾ ਜੀ? ਤੇ ਮੇਰਾ ਕੋਈ ਮੂਹਰੋਂ ਕੋਈ ਚੀਜ਼ ਨਾ ਆ ਜਾਵੇ, ਇਹ ਤੋਂ ਪਹਿਲਾਂ ਪਹਿਲਾਂ ਮੈਂ ਸਫਾਇਆ ਕਰਕੇ ਬਸ ਕੌਮ ਦਾ ਨਾਂ ਲੈ ਕੇ ਤੇ ਨਿਕਲ ਜਾਵਾਂ। ਦੂਜੀ ਗੱਲ, ਘੁੰਮਣ ਸਾਹਿਬ ਨੂੰ ਮੇਰੀ ਸਲਾਹ ਆ, ਵਕੀਲ ਸਾਹਿਬ ਨੂੰ, ਵਕੀਲ ਸਾਹਿਬ ਵੀ ਤੁਸੀਂ ਜੱਜ ਸਾਹਿਬ ਦੇ ਸਾਹਮਣੇ ਜਾਣਾ ਹੀ ਆ, ਉੱਥੇ ਕੀ ਕਹੋਗੇ ਵੀ ਮਹਿਰੋਂ ਨੇ ਕਤਲ ਕਿਉਂ ਕੀਤਾ? ਵੀ ਇਹਦੀਆਂ ਭਾਵਨਾ ਆਹਤ ਹੋਈਆਂ, ਕੱਲੀਆਂ ਇਹਦੀਆਂ ਹੀ ਕਿਉਂ ਹੋਈਆਂ, ਮੈਨੂੰ ਦੱਸੋ।